ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਹਾਲ ਹੀ ਦੇ ਵਿੱਚ ਪੰਜਾਬ 'ਚ ਆਏ ਹੜ੍ਹਾਂ ਨੇ ਕਾਫੀ ਤਬਾਹੀ ਮਚਾਈ, ਜਿਸ ਨੂੰ ਲੈ ਕੇ ਬਠਿੰਡਾ ਦੇ ਵਿੱਚ ਜਿੱਥੇ ਦੱਸ ਦਈਏ ਕਿ ਸਾਬਕਾ ਮੈਂਬਰ ਪਾਰਲੀਮੈਂਟ ਪਰਮਜੀਤ ਕੌਰ ਗੁਲਸ਼ਨ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਸੈਂਕੜੇ ਲੋਕਾਂ ਦੇ ਵੱਲੋਂ ਇੱਕ ਮੰਗ ਪੱਤਰ ਜ਼ਿਲ੍ਹਾ ਪ੍ਰਸ਼ਾਸਨ ਨੂੰ ਸੌਂਪਿਆ ਗਿਆ। ਦਰਅਸਲ ਇਸ ਮੰਗ ਪੱਤਰ ਦੇ ਰਾਹੀਂ ਉਹਨਾਂ ਕਿਹਾ ਹੈ ਕਿ ਦੇਸ਼ ਭਰ ਨਹੀਂ, ਦੁਨੀਆ ਭਰ ਦੇ ਵਿੱਚੋਂ ਲੋਕਾਂ ਦੇ ਵੱਲੋਂ ਆਣ ਕੇ ਪੰਜਾਬ ਦੇ ਵਿੱਚ ਹੜ੍ਹਾਂ ਦੇ ਦੌਰਾਨ ਜੋ ਭਾਰੀ ਤਬਾਹੀ ਮਚੀ, ਉਸ ਦੇ ਵਿੱਚ ਪੰਜਾਬ ਦੇ ਲੋਕਾਂ ਦੀ ਮਦਦ ਕੀਤੀ ਗਈ। ਪਰ ਇਸ ਦਰਮਿਆਨ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਗੂੜ੍ਹੀ ਨੀਂਦ ਦੇ ਵਿੱਚ ਸੁੱਤੀਆਂ ਬੈਠੀਆਂ ਨੇ, ਜਿਸ ਦਰਮਿਆਨ ਉਹਨਾਂ ਇਹ ਕਿਹਾ ਹੈ ਕਿ ਅਸੀਂ ਇਹ ਮੰਗ ਪੱਤਰ ਇਹਨਾਂ ਸੁੱਤੀਆਂ ਸਰਕਾਰਾਂ ਨੂੰ ਜਗਾਉਣ ਦੇ ਲਈ ਦਿੱਤਾ ਹੈ ਕਿ ਆ ਕੇ ਕਿਸਾਨਾਂ ਦੀ ਸਾਰ ਲਈ ਜਾਵੇ, ਕਿਉਂਕਿ ਇਹਨਾਂ ਹੜ੍ਹਾਂ ਦੇ ਵਿੱਚ ਕਾਫੀ ਤਬਾਹੀ ਮਚੀ ਹੈ। ਕਿਸੇ ਦੇ ਪਸ਼ੂ ਰੁੜ ਗਏ ਨੇ, ਖੇਤ ਨੁਕਸਾਨੇ ਗਏ ਨੇ, ਪਸ਼ੂ ਮਾਰੇ ਗਏ ਨੇ ਤੇ ਵੱਡਾ ਨੁਕਸਾਨ ਹੋਇਆ। ਅਜੇ ਤੱਕ ਖੇਤ ਜਿਹੜੇ ਵਾਹੀਯੋਗ ਨਹੀਂ ਹੋ ਸਕੇ, ਤਾਂ ਇਸੇ ਨੂੰ ਲੈ ਕੇ ਉਹਨਾਂ ਮੰਗ ਕੀਤੀ ਹੈ।
ਹਾਂਜੀ ਭਾਈ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਮੰਗ ਪੱਤਰ ਦੇਣਾ?
ਅੱਜ ਅਸੀਂ ਜ਼ਿਲ੍ਹਾ ਬਠਿੰਡਾ ਵੱਲੋਂ ਜਿਹੜੇ ਪੰਜਾਬ ਦੇ ਵਿੱਚ ਹੜ੍ਹ ਆਏ ਔਰ ਇੰਨਾ ਪਾਣੀ ਆਇਆ ਕਿ ਇਕੱਲਾ ਪੰਜਾਬ ਹੀ ਨਹੀਂ ਬਲਕਿ ਦੁਨੀਆ ਦੇ ਵਿੱਚ ਜਿਹੜਾ ਵੀ ਗੈਰ ਪੰਜਾਬੀ ਵੀ ਬੈਠਾ ਸੀ, ਉਹਨਾਂ ਦੇ ਵੀ ਦਿਲ ਹਲੂਣੇ ਗਏ ਔਰ ਉਹਨਾਂ ਨੇ ਕਿਸੇ ਨਾ ਕਿਸੇ ਢੰਗ ਦੇ ਨਾਲ ਪੰਜਾਬ ਦੇ ਵਿੱਚ ਆਣ ਕੇ ਉਹਨਾਂ ਨੇ ਪੰਜਾਬ ਦੇ ਲੋਕਾਂ ਦੀ ਮਦਦ ਕੀਤੀ। ਜਿਹੜੇ ਹੜ੍ਹਾਂ ਕਾਰਨ ਜਾਂ ਕਿਸੇ ਦੀ ਫਸਲ ਨੁਕਸਾਨ ਹੋਇਆ, ਕਿਸੇ ਦਾ ਘਰ ਢਹਿਆ, ਕਿਸੇ ਦੇ ਪਸ਼ੂ ਮਰੇ ਜਾਂ ਹੜ੍ਹ ਦੇ ਵਿੱਚ ਰੁੜ ਗਏ, ਤਾਂ ਦੁਨੀਆ ਦੇ ਵਿੱਚੋਂ ਆਣ ਕੇ ਤਾਂ ਲੋਕਾਂ ਨੇ ਪੰਜਾਬ ਦੇ ਲੋਕਾਂ ਦੀ ਮਦਦ ਕੀਤੀ। ਪਰ ਅਫਸੋਸ, ਦੁੱਖ ਇਸ ਗੱਲ ਦਾ ਹੈ ਕਿ ਪੰਜਾਬ ਸਰਕਾਰ ਤੇ ਦਿੱਲੀ ਦੀ ਸਰਕਾਰ, ਕੇਂਦਰ ਸਰਕਾਰ, ਇਹ ਇੰਨੀ ਗੂੜ੍ਹੀ ਨੀਂਦ ਦੇ ਵਿੱਚ ਸੁੱਤੀ ਪਈ ਹੈ, ਇਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਕਿ ਪੰਜਾਬ ਦੇ ਵਿੱਚ ਇੰਨਾ ਹੜ੍ਹਾਂ ਕਾਰਨ ਕਰਕੇ ਐਡਾ ਵੱਡਾ ਨੁਕਸਾਨ ਹੋ ਗਿਆ ਤੇ ਉਹਨੂੰ ਸੰਭਾਲਣਾ ਕਿਹਨੇ, ਉਹਨੂੰ ਦੇਖਣਾ ਕਿਹਨੇ, ਉਹਨੂੰ ਪੂਰਾ ਕਿਹਨੇ ਕਰਨਾ ਹੈ। ਸੋ ਅੱਜ ਅਸੀਂ ਸੁੱਤੀ ਹੋਈ ਦਿੱਲੀ ਦੀ ਸਰਕਾਰ ਨੂੰ ਤੇ ਸੁੱਤੀ ਹੋਈ ਪੰਜਾਬ ਦੀ ਸਰਕਾਰ ਨੂੰ ਅਸੀਂ ਡੀਸੀ ਸਾਹਿਬ ਨੂੰ ਮੈਮੋਰੰਡਮ ਦੇ ਕੇ ਜਗਾਉਣ ਆਏ ਹਾਂ, ਜਿਹਦੇ ਵਿੱਚ ਅਸੀਂ ਮੰਗ ਕੀਤੀ ਆ ਦਿੱਲੀ ਦੀ ਕੇਂਦਰ ਸਰਕਾਰ ਤੋਂ ਵੀ ਤੇ ਪੰਜਾਬ ਦੀ ਸਰਕਾਰ ਤੋਂ ਵੀ, ਵੀ ਸਭ ਤੋਂ ਪਹਿਲਾਂ ਤਾਂ ਜਿਹੜਾ ਹੜ੍ਹਾਂ ਕਾਰਨ ਕਰਕੇ ਜੋ ਪਾਣੀ ਆਇਆ ਹੈ, ਫਸਲਾਂ ਦਾ ਨੁਕਸਾਨ ਹੋਇਆ ਹੈ, ਉਹਦਾ ਮੁਆਵਜ਼ਾ ਐਲਾਨ ਤਾਂ ਕਰਤਾ ਹੈ। ਜਿਵੇਂ ਦਿੱਲੀ ਦੀ ਸਰਕਾਰ ਦੀ ਵੀ ਆਦਤ ਹੈ ਵੀ ਉਹ ਹਰ ਗੱਲ ਨੂੰ ਰੋਲ ਘਚੋਲੇ 'ਚ ਪਾ ਦਿੰਦੇ ਆ, ਕੋਈ ਵੀ ਸਾਫ਼ ਤੌਰ ਤੇ ਕੋਈ ਐਲਾਨ ਨਹੀਂ ਕੀਤਾ ਜਾਂਦਾ। ਸੋ ਨਾ ਤਾਂ ਅੱਜ ਤੱਕ ਜਿਹੜਾ ਵੀ ਐਲਾਨ ਦਿੱਲੀ ਦੀ ਸਰਕਾਰ ਨੇ ਕੀਤਾ ਸੀ, ਉਹ ਅੱਜ ਤੱਕ ਵੀ ਪੰਜਾਬ ਦੇ ਕਿਸਾਨ ਕੋਲੇ, ਪੰਜਾਬ ਦੇ ਮਜ਼ਦੂਰ ਕੋਲੇ, ਪੰਜਾਬ ਦੇ ਗਰੀਬ ਕੋਲੇ ਨਹੀਂ ਪਹੁੰਚਿਆ। ਤੇ ਪੰਜਾਬ ਸਰਕਾਰ ਦਾ ਤਾਂ ਆਪਾਂ ਨਾਂ ਹੀ ਕੀ ਲੈਣਾ, ਇਹ ਤਾਂ ਸਿਰਫ ਕੰਧਾਂ ਤੇ ਤਸਵੀਰਾਂ 'ਚ ਹੀ ਦਿਸਦੀ ਹੈ ਜਾਂ ਚੁਟਕਲਿਆਂ ਨਾਲ। ਚੁਟਕਲਿਆਂ ਨਾਲ ਕਦੇ ਸਰਕਾਰ ਨਹੀਂ ਚੱਲਦੀ ਹੁੰਦੀ। ਸੋ ਅਸੀਂ ਇਹ ਅੱਜ ਮੰਗ ਕਰ ਰਹੇ ਹਾਂ ਸਾਰੇ ਜ਼ਿਲ੍ਹਾ ਬਠਿੰਡੇ ਤੋਂ ਕਿ ਇੱਕ ਤਾਂ ਜਿਹੜਾ ਮੁਆਵਜ਼ਾ ਐਲਾਨ ਕੀਤਾ ਹੈ, ਜੋ ਫਸਲਾਂ ਦਾ ਨੁਕਸਾਨ ਹੋਇਆ, ਉਹ ਛੇਤੀ ਤੇ ਛੇਤੀ ਜਿਹੜਾ ਹੈ ਉਹ ਲੋਕਾਂ ਤੱਕ ਪਹੁੰਚਾਇਆ ਜਾਵੇ, ਜਿਨ੍ਹਾਂ ਦਾ ਨੁਕਸਾਨ ਹੋਇਆ। ਦੂਜਾ ਇਹ ਹੈ ਕਿ ਜਿਹੜਾ ਝੋਨੇ ਦਾ ਭਾਅ, ਜਿਹੜਾ ਝਾੜ ਹੈ, ਕਿਉਂਕਿ ਦੋ ਬਿਮਾਰੀਆਂ ਲੱਗ ਗਈਆਂ। ਇੱਕ ਜਿਹੜੀ ਹਲਦੀ ਦੀ ਬਿਮਾਰੀ ਸੀ, ਰੋਗ ਲੱਗ ਗਿਆ, ਪਾਣੀ ਜ਼ਿਆਦਾ ਆ ਗਿਆ, ਝੋਨੇ ਤੇ ਪਾਣੀ ਜ਼ਿਆਦਾ ਪੈ ਗਿਆ, ਤੇ ਦੂਜਾ ਜਿਹੜਾ ਹੈ ਉਹ ਚਾਈਨਾ ਵਾਇਰਸ ਫੈਲ ਗਿਆ। ਉਹਦੇ ਨਾਲ ਜਿਹੜਾ ਇੱਕ ਤਾਂ ਝੋਨੇ ਦੀ ਝਾੜ ਘਟ ਗਿਆ ਤੇ ਦੂਜਾ ਉਹਦੇ ਤੇ ਫੰਗਸ, ਉੱਲੀ ਵਗੈਰਾ ਕਾਲਾ ਹੋ ਗਿਆ। ਇਹ ਸਾਡੀ ਪੰਜਾਬ ਸਰਕਾਰ ਤੇ ਦਿੱਲੀ ਸਰਕਾਰ ਤੋਂ ਮੰਗ ਹੈ ਕਿ ਇੱਕ ਤਾਂ ਉਹਨਾਂ ਨੂੰ ਬੋਨਸ ਦਿੱਤਾ ਜਾਵੇ ਜਿਹੜਾ ਉਹਨਾਂ ਦਾ ਨੁਕਸਾਨ ਹੋਇਆ, ਤੇ ਦੂਸਰਾ ਜਿਹੜਾ ਮਾਰਕੀਟ ਦੇ ਵਿੱਚ, ਮੰਡੀਆਂ ਦੇ ਵਿੱਚ ਜਿਹੜੇ ਮਾਪਦੰਡ ਹੁੰਦੇ ਆ ਜਦੋਂ ਲੈਂਦੇ ਆ ਝੋਨਾ, ਉਹਨੂੰ ਥੋੜਾ ਘਟਾਇਆ ਜਾਵੇ, ਉਹਦੇ 'ਚ ਕੋਈ ਰਿਆਇਤ ਕੀਤੀ ਜਾਵੇ। ਤੀਜਾ ਅਸੀਂ ਮੰਗ ਕਰਦੇ ਹਾਂ ਕਿ ਜਿਹੜੇ ਗਰੀਬ ਦੇ, ਕਿਰਤੀ ਦੇ, ਕਾਮਿਆਂ ਦੇ ਘਰ ਢਹੇ ਹੈ, ਗਰੀਬਾਂ ਦੇ ਘਰ, ਚਾਹੇ ਉਹ ਕਿਸਾਨ ਹੈ, ਚਾਹੇ ਉਹ ਮਜ਼ਦੂਰ ਹੈ, ਚਾਹੇ ਕਿਰਤੀ ਹੈ, ਜਿਹਦਾ ਵੀ ਘਰ ਢਹਿਆ ਹੈ, ਉਹਨਾਂ ਦੇ ਘਰ ਬਣਵਾਏ ਜਾਣ। ਜਿਹੜੀਆਂ ਸੜਕਾਂ ਟੁੱਟੀਆਂ ਪਈਆਂ, ਉਹਨਾਂ ਦੀ ਮੁਰੰਮਤ ਕਰਾਈ ਜਾਵੇ, ਕਿਉਂਕਿ ਟੁੱਟੀਆਂ ਸੜਕਾਂ ਹੋਣ ਕਾਰਨ ਕਰਕੇ ਬਹੁਤ ਸਾਰੇ ਐਕਸੀਡੈਂਟ ਹੈ ਔਰ ਜਾਨੀ ਨੁਕਸਾਨ ਹੋ ਰਿਹਾ। ਸੋ ਅੱਜ ਇਹ ਅਸੀਂ ਡੀਸੀ ਸਾਹਿਬ ਨੂੰ ਪੂਰੇ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਜਿਹੜੀ ਪਾਰਟੀ ਹੈ ਉਹਦੇ ਵੱਲੋਂ ਅੱਜ ਅਸੀਂ ਪੂਰੇ ਪੰਜਾਬ ਦੇ ਵਿੱਚ 11 ਵਜੇ ਅਸੀਂ ਸਾਰੇ ਡੀਸੀ ਸਾਹਿਬਾਨਾਂ ਨੂੰ ਮੈਮੋਰੰਡਮ ਦੇਣਾ। ਬਹੁਤ ਬਹੁਤ ਧੰਨਵਾਦ।